ਚਾਕੂ ਨਾਲ ਹੱਥ ਵੱਢੋਗੇ ਤਾਂ ਦਰਦ ਤਾਂ ਹੋਵੇਗਾ ਹੀ, ਇਹ ਗੱਲ ਪੱਕੀ ਹੈ, ਕਿਉਂਕਿ ਛੁਰੀ ਦਾ ਸੁਭਾਅ ਕੱਟਣ ਦਾ ਹੁੰਦਾ ਹੈ ਤੇ ਸਾਡਾ ਸੁਭਾਅ ਹੁੰਦਾ ਹੈ ਦੁੱਖ ਲੱਗਣ ਤੇ ਰੋਣਾ। ਹੁਣ ਤੁਸੀਂ ਇਸ ਨੂੰ ਜੋ ਮਰਜ਼ੀ ਸਮਝੋ, ਪਰ ਕੁਝ ਕਾਨੂੰਨ ਹੁੰਦੇ ਨੇ, ਨਿਯਮ ਹੁੰਦੇ ਨੇ ਤੇ ਉਹਨਾਂ ਨਿਯਮਾਂ ਅਨੁਸਾਰ ਹੀ ਇਹ ਸਾਰਾ ਸੰਸਾਰ ਚੱਲਦਾ ਹੈ। ਇੱਕ ਬਹੁਤ ਪੁਰਾਣੀ ਕਹਾਵਤ ਹੈ ਕਿ ਤੁਸੀਂ ਜਿਵੇਂ ਦੇ ਕਰਮ ਕਰੋਗੇ ਉਵੇਂ ਦਾ ਨਤੀਜਾ ਮਿਲੇਗਾ। ਭਾਵ ਜੇਕਰ ਤੁਸੀਂ ਚੰਗੇ ਕਰਮ ਕਰੋਗੇ ਤਾਂ ਤੁਹਾਨੂੰ ਚੰਗੇ ਨਤੀਜੇ ਮਿਲਣਗੇ ਤੇ ਜੇਕਰ ਤੁਸੀਂ ਬੁਰੇ ਕਰਮ ਕਰੋਗੇ ਤਾਂ ਤੁਹਾਨੂੰ ਮਾੜੇ ਨਤੀਜੇ ਮਿਲਣਗੇ। ਇਹ ਅਸੀਂ ਸਭ ਨੇ ਸੁਣਿਆ ਤਾਂ ਹੈ, ਪਰ ਅੰਦਰੋਂ ਇਸ ਤੇ ਵਿਸ਼ਵਾਸ ਅਸੀਂ ਬਹੁਤ ਘੱਟ ਕਰਦੇ ਹਾਂ, ਕਿਉਂਕਿ ਸ਼ਾਇਦ ਅਸੀਂ ਸੋਚਦੇ ਹਾਂ ਕਿ ਚੰਗੇ ਕਰਮਾਂ ਦਾ ਚੰਗਾ ਫਲ ਸਾਨੂੰ ਨਹੀਂ ਮਿਲਦਾ, ਜਾਂ ਫਿਰ ਇਹ ਸਾਡੇ ਮਨ ਦਾ ਭਰਮ ਹੈ, ਕਿਉਂਕਿ ਅਸੀਂ ਸੱਚ ਨਹੀਂ ਦੇਖ ਪਾ ਰਹੇ, ਅਸਲੀਅਤ ਨਹੀਂ ਦੇਖ ਪਾ ਰਹੇ, ਕਿਉਂਕਿ ਕਰਮਾਂ ਦਾ ਨਿਯਮ ਤਾਂ ਆਪਣੇ ਤਰੀਕੇ ਨਾਲ ਹੀ ਕੰਮ ਕਰਦਾ ਹੈ, ਇਹ ਤੁਹਾਡੀ ਸੋਚ ਕਾਰਨ ਬਦਲ ਨਹੀਂ ਜਾਂਦਾ। ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਨਾਲ ਤੁਹਾਨੂੰ ਕਰਮਾਂ ਦਾ ਪੂਰਾ ਲੇਖਾ ਜੋਖਾ ਸਮਝ ਵਿੱਚ ਆ ਜਾਵੇਗਾ ਕਿ ਕਰਮ ਸਾਡੇ ਜੀਵਨ ਨੂੰ ਕਿਵੇਂ ਨਿਰਧਾਰਤ ਕਰਦੇ ਨੇ। ਤੇ ਇਸ ਕਹਾਣੀ ਨੂੰ ਸਮਝਣ ਤੋਂ ਬਾਅਦ ਤੁਸੀਂ ਚੰਗੇ ਕਰਮਾਂ ਨਾਲ ਆਪਣੇ ਜੀਵਨ ਵਿੱਚ ਕਿਵੇਂ ਸਫਲ ਹੋ ਸਕਦੇ ਹੋ, ਇਹ ਵੀ ਪਤਾ ਲੱਗ ਜਾਵੇਗਾ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਵਿੱਚ ਗੁਆਚ ਜਾਵੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਆਓ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਬਹੁਤ ਅਮੀਰ ਸੀ। ਉਹਦਾ ਨਾਂ ਆਪਣੇ ਸ਼ਹਿਰ ਦੇ ਵੱਡੇ ਵੱਡੇ ਕਾਰੋਬਾਰੀਆਂ ਵਿੱਚ ਲਿਆ ਜਾਂਦਾ ਸੀ। ਫਿਰ ਇੱਕ ਦਿਨ ਇੱਕ ਸ਼ੁਭ ਸਮੇਂ ਵਿੱਚ ਉਸ ਦੇ ਘਰ ਪੁੱਤਰ ਨੇ ਜਨਮ ਲਿਆ ਤੇ ਪੁੱਤਰ ਦੇ ਜਨਮ ਤੇ ਹਰ ਕੋਈ ਬਹੁਤ ਖੁਸ਼ ਹੁੰਦਾ ਹੈ। ਵਪਾਰੀ ਵੀ ਬੜਾ ਖੁਸ਼ ਹੋਇਆ। ਉਸਨੇ ਆਪਣੇ ਪੁੱਤਰ ਦਾ ਨਾਂ ਸੋਮਨਾਥ ਰੱਖਿਆ। ਵਪਾਰੀ ਨੇ ਸੋਚਿਆ ਕਿ ਹੁਣ ਉਸ ਦਾ ਪੁੱਤਰ ਵੱਡਾ ਹੋ ਕੇ ਉਸ ਦਾ ਕਾਰੋਬਾਰ ਸੰਭਾਲ ਲਵੇਗਾ ਤੇ ਉਹ ਆਪਣੇ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ ਬਣ ਜਾਵੇਗਾ। ਉਸ ਵਪਾਰੀ ਨੇ ਆਪਣੇ ਬੇਟੇ ਦੀ ਚੰਗੀ ਪਰਵਰਿਸ਼ ਕੀਤੀ, ਉਹਨੂੰ ਪੜ੍ਹਾਇਆ ਲਿਖਾਇਆ ਤੇ ਉਸਦੇ ਪੁੱਤਰ ਸੋਮਨਾਥ ਨੇ ਵੀ ਵੱਡੇ ਹੋ ਕੇ ਆਪਣੇ ਪਿਤਾ ਦੇ ਕਾਰੋਬਾਰ ਵਿੱਚ ਮਦਦ ਕਰਨੀ ਸ਼ੁਰੂ ਕਰ ਦਿੱਤੀ। ਪਿਤਾ ਆਪਣੇ ਪੁੱਤਰ ਨੂੰ ਇਸ ਤਰ੍ਹਾਂ ਕੰਮ ਕਰਦੇ ਦੇਖ ਕੇ ਬੜਾ ਖੁਸ਼ ਹੁੰਦਾ। ਫਿਰ ਜਦੋਂ ਸੋਮਨਾਥ ਕੁਝ ਸਮਝਦਾਰ ਹੋ ਗਿਆ ਤਾਂ ਵਪਾਰੀ ਨੇ ਆਪਣੇ ਪੁੱਤਰ ਸੋਮਨਾਥ ਦਾ ਵਿਆਹ ਇੱਕ ਸੁੰਦਰ ਲੜਕੀ ਨਾਲ ਕਰਵਾ ਦਿੱਤਾ। ਸੋਮਨਾਥ ਵਿਆਹ ਤੱਕ ਤਾਂ ਆਪਣੇ ਪਿਤਾ ਦੇ ਨਾਲ ਕਾਰੋਬਾਰ ਵਿੱਚ ਹੱਥ ਵਟਾਉਂਦਾ ਰਿਹਾ, ਪਰ ਫਿਰ ਅਚਾਨਕ ਸੋਮਨਾਥ ਵਿੱਚ ਕੁਝ ਬਦਲਾਵ ਆਉਣ ਲੱਗੇ। ਉਹ ਦਿਨ ਭਰ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਲੱਗਾ। ਹੌਲੀ-ਹੌਲੀ ਇੱਕ ਬੁਰੀ ਆਦਤ ਨੇ ਸੋਮਨਾਥ ਨੂੰ ਜਕੜ ਲਿਆ।
ਉਹ ਹਰ ਰੋਜ਼ ਆਪਣੇ ਦੋਸਤਾਂ ਨਾਲ ਜੂਆ ਖੇਡਣ ਲੱਗਾ। ਸੋਮਨਾਥ ਹੁਣ ਨਾ ਤਾਂ ਆਪਣੇ ਘਰ ਰਹਿੰਦਾ ਸੀ ਤੇ ਨਾ ਹੀ ਉਹ ਆਪਣੇ ਪਿਤਾ ਦੇ ਕਾਰੋਬਾਰ ਵਿੱਚ ਕੋਈ ਮਦਦ ਕਰਦਾ ਸੀ। ਬੁਢਾਪੇ ਕਾਰਨ ਹੁਣ ਉਸਦੇ ਪਿਤਾ ਕਾਰੋਬਾਰ ਦੀ ਸੰਭਾਲ ਨਹੀਂ ਸੀ ਕਰ ਸਕਦੇ ਤੇ ਸੋਮਨਾਥ ਦੀ ਕਾਰੋਬਾਰ ਨੂੰ ਸੰਭਾਲਣ ਦੀ ਗੱਲ ਤਾਂ ਦੂਰ ਦੀ ਸੀ, ਸਗੋਂ ਉਹ ਆਪਣੇ ਪਿਤਾ ਵੱਲੋਂ ਕਮਾਏ ਪੈਸੇ ਜੂਏ ਵਿੱਚ ਖਰਚ ਕਰ ਰਿਹਾ ਸੀ। ਕਾਰੋਬਾਰ ਵੱਲ ਧਿਆਨ ਨਾ ਦੇਣ ਕਾਰਨ ਹੌਲੀ-ਹੌਲੀ ਉਸ ਨੂੰ ਆਪਣੇ ਕਾਰੋਬਾਰ ਵਿੱਚ ਵੀ ਕਾਫੀ ਘਾਟਾ ਪੈਣਾ ਸ਼ੁਰੂ ਹੋ ਗਿਆ। ਸੋਮਨਾਥ ਦੇ ਪਿਤਾ ਨੇ ਵੀ ਸੋਮਨਾਥ ਨੂੰ ਬੜਾ ਸਮਝਾਇਆ ਕਿ ਮੈਂ ਇੰਨੀ ਮਿਹਨਤ ਕਰਕੇ ਇੰਨਾ ਵੱਡਾ ਕਾਰੋਬਾਰ ਬਣਾਇਆ, ਤੂੰ ਇਸ ਜੂਏ ਦੀ ਗੰਦੀ ਆਦਤ ਨੂੰ ਛੱਡ ਦੇ, ਨਹੀਂ ਤਾਂ ਇੱਕ ਦਿਨ ਆਵੇਗਾ ਕਿ ਤੇਰੇ ਕੋਲ ਕੁਝ ਨਹੀਂ ਬਚੇਗਾ, ਕੋਈ ਵੀ ਤੇਰਾ ਸਾਥ ਨਹੀਂ ਦੇਵੇਗਾ, ਫਿਰ ਤੈਨੂੰ ਪਛਤਾਵਾ ਹੋਵੇਗਾ। ਇਸ ਲਈ ਤੂੰ ਸਮਾਂ ਰਹਿੰਦੇ ਸਮਝ ਜਾ। ਪਰ ਸੋਮਨਾਥ ਨੇ ਆਪਣੇ ਪਿਤਾ ਦੀ ਇੱਕ ਵੀ ਨਹੀਂ ਸੁਣੀ। ਉਹ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਅਵੇਸਲੇ ਕਰ ਦਿੰਦਾ ਸੀ। ਇਸ ਤਰ੍ਹਾਂ ਹੀ ਸਮਾਂ ਹੌਲੀ-ਹੌਲੀ ਲੰਘਦਾ ਰਿਹਾ। ਸਮੇਂ ਦੇ ਬੀਤਣ ਨਾਲ ਉਸ ਦਾ ਪਿਤਾ ਹੋਰ ਵੀ ਬੁੱਢਾ ਹੋ ਗਿਆ ਤੇ ਉਹਨੂੰ ਬਿਮਾਰੀਆਂ ਨੇ ਜਕੜ ਲਿਆ। ਕੁਝ ਸਮੇਂ ਬਾਅਦ ਹੀ ਉਸ ਵਪਾਰੀ ਦੀ ਮੌਤ ਹੋ ਗਈ। ਆਪਣੇ ਪਿਤਾ ਦੀ ਮੌਤ ਤੋਂ ਬਾਅਦ ਵੀ ਸੋਮਨਾਥ ਨੂੰ ਬਿਲਕੁਲ ਵੀ ਅਫਸੋਸ ਨਹੀਂ ਸੀ। ਉਹਦੇ ਚਿਹਰੇ ਨੂੰ ਦੇਖ ਕੇ ਲੱਗਦਾ ਸੀ ਕਿ ਉਸ ਨੂੰ ਕੋਈ ਉਦਾਸੀ, ਕੋਈ ਦੁੱਖ ਨਹੀਂ ਹੈ। ਇੰਜ ਜਾਪਦਾ ਸੀ ਜਿਵੇਂ ਪਿਤਾ ਦੀ ਮੌਤ ਤੋਂ ਬਾਅਦ ਉਸ ਨੂੰ ਆਜ਼ਾਦੀ ਮਿਲ ਗਈ ਹੋਵੇ। ਹੁਣ ਉਸ ਨੂੰ ਕੋਈ ਵੀ ਕਹਿਣ ਸੁਣਨ ਵਾਲਾ ਨਹੀਂ ਸੀ। ਹੁਣ ਤਾਂ ਸੋਮਨਾਥ ਪਹਿਲਾਂ ਨਾਲੋਂ ਵੀ ਜ਼ਿਆਦਾ ਜੂਆ ਖੇਡਣ ਲੱਗ ਪਿਆ ਸੀ। ਸੋਮਨਾਥ ਜੂਆ ਖੇਡ ਕੇ ਬਹੁਤ ਵੱਡਾ ਆਦਮੀ ਬਣਨਾ ਚਾਹੁੰਦਾ ਸੀ। ਉਹ ਜੂਏ ਵਿੱਚ ਹਾਰੀ ਹੋਈ ਰਕਮ ਨੂੰ ਇੱਕ ਦਿਨ ਵਿੱਚ ਹੀ ਜਿੱਤ ਕੇ ਵੱਡਾ ਆਦਮੀ ਬਣਨਾ ਚਾਹੁੰਦਾ ਸੀ, ਜਿਹਦੇ ਕਾਰਨ ਉਹ ਹੁਣ ਜੂਏ ਵਿੱਚ ਵੱਡਾ ਸੱਟਾ ਲਗਾਉਣ ਲੱਗਾ। ਸੋਮਨਾਥ ਦੀ ਮਾਂ ਨੇ ਸੋਮਨਾਥ ਨੂੰ ਬੜਾ ਸਮਝਾਇਆ ਕਿ ਪੁੱਤਰ, ਤੂੰ ਬਹੁਤ ਪੈਸੇ ਗਵਾ ਚੁੱਕਿਆ ਹੈ, ਹੁਣ ਜਿਹੜੇ ਥੋੜ੍ਹੇ ਜਿਹੇ ਪੈਸੇ ਬਚੇ ਨੇ ਉਸ ਨੂੰ ਲੁਟਾਉਣ ਵਿੱਚ ਕਿਉਂ ਲੱਗਿਆ ਹੋਇਆ ਹੈ? ਪਰ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਮਨੁੱਖ ਉੱਤੇ ਤਬਾਹੀ ਆਉਂਦੀ ਹੈ ਤਾਂ ਪਹਿਲਾਂ ਜ਼ਮੀਰ ਮਰ ਜਾਂਦੀ ਹੈ, ਭਾਵ ਬੁੱਧੀ ਮਰ ਜਾਂਦੀ ਹੈ। ਸੋਮਨਾਥ ਆਪਣੀ ਮਾਂ ਦੀ ਇੱਕ ਕੰਨ ਨਾਲ ਸੁਣਦਾ ਤੇ ਦੂਜੇ ਕੰਨ ਰਾਹੀਂ ਕੱਢ ਦਿੰਦਾ ਸੀ। ਉਸ ਨੂੰ ਕਿਸੇ ਵੀ ਗੱਲ ਦੀ ਕੋਈ ਪਰਵਾਹ ਨਹੀਂ ਸੀ। ਸੋਮਨਾਥ ਹੁਣ ਦਿਨ ਰਾਤ ਜੂਏ ਵਿੱਚ ਰੁੱਝਿਆ ਹੋਇਆ ਸੀ। ਹੁਣ ਸੋਮਨਾਥ ਦੇ ਕੋਲ ਕੋਈ ਕੁਬੇਰ ਦਾ ਖਜ਼ਾਨਾ ਤਾਂ ਸੀ ਨਹੀਂ, ਜਿਹੜਾ ਕਿ ਕਦੇ ਖਤਮ ਨਹੀਂ ਹੁੰਦਾ। ਹੌਲੀ-ਹੌਲੀ ਸੋਮਨਾਥ ਦਾ ਸਾਰਾ ਖਜ਼ਾਨਾ ਖਤਮ ਹੋਣ ਲੱਗਿਆ। ਫਿਰ ਇੱਕ ਦਿਨ ਅਜਿਹਾ ਆਇਆ ਜਦੋਂ ਸੋਮਨਾਥ ਕੋਲ ਕੁਝ ਨਹੀਂ ਬਚਿਆ। ਉਸਨੇ ਆਪਣਾ ਸਾਰਾ ਪੈਸਾ ਜੂਏ ਵਿੱਚ ਹੀ ਖਤਮ ਕਰ ਦਿੱਤਾ ਸੀ। ਉਹ ਸਭ ਕੁਝ ਗੁਆ ਚੁੱਕਿਆ ਸੀ।
ਜਦੋਂ ਸੋਮਨਾਥ ਦੀ ਮਾਂ ਨੂੰ ਪਤਾ ਲੱਗਿਆ ਕਿ ਉਹਦਾ ਪੁੱਤਰ ਜੂਏ ਵਿੱਚ ਸਭ ਕੁਝ ਗੁਆ ਚੁੱਕਿਆ ਹੈ, ਤਾਂ ਉਹ ਇਹ ਦੁੱਖ ਸਹਿ ਨਹੀਂ ਪਾਈ ਤੇ ਉਸ ਦੀ ਮਾਂ ਦੀ ਮੌਤ ਹੋ ਗਈ। ਪਰ ਦੋਸਤੋ, ਸੋਮਨਾਥ ਨੂੰ ਤਾਂ ਆਪਣੀ ਮਾਂ ਦੀ ਮੌਤ ਦਾ ਵੀ ਕੋਈ ਅਫਸੋਸ ਨਹੀਂ ਸੀ। ਉਸ ਨੂੰ ਕਿਸੇ ਵੀ ਗੱਲ ਨਾਲ ਕੋਈ ਫਰਕ ਹੀ ਨਹੀਂ ਸੀ ਪੈ ਰਿਹਾ। ਇਉਂ ਲੱਗ ਰਿਹਾ ਸੀ ਜਿਵੇਂ ਉਸ ਦਾ ਹੋਸ਼, ਉਸ ਦੀ ਸਮਝ ਖਤਮ ਹੀ ਹੋ ਗਈ ਹੋਵੇ। ਇਸ ਲਈ ਕੋਈ ਜੀਵੇ ਕੋਈ ਮਰੇ, ਉਹ ਤਾਂ ਬਸ ਸਾਰਾ ਦਿਨ ਜੂਆ ਹੀ ਖੇਡਦਾ ਰਹਿੰਦਾ ਸੀ। ਸੋਮਨਾਥ ਇੱਕ ਵਪਾਰੀ ਦਾ ਪੁੱਤਰ ਸੀ, ਇਸ ਲਈ ਉਸ ਨੂੰ ਕਰਜ਼ਾ ਲੈਣ ਵਿੱਚ ਵੀ ਕੋਈ ਦਿੱਕਤ ਨਹੀਂ ਆਈ। ਪੈਸੇ ਮਿਲੇ, ਪਰ ਸੋਮਨਾਥ ਨੇ ਉਸ ਪੈਸੇ ਨੂੰ ਵੀ ਜੂਏ ਵਿੱਚ ਬਰਬਾਦ ਕਰ ਦਿੱਤਾ। ਜੂਆ ਇੱਕ ਅਜਿਹਾ ਨਸ਼ਾ ਹੈ ਜੋ ਤੁਹਾਨੂੰ ਜਿੱਤਣ ਦੀ ਉਮੀਦ ਦਿੰਦਾ ਹੈ, ਪਰ ਤੁਸੀਂ ਜਿੱਤਦੇ ਕਦੇ ਵੀ ਨਹੀਂ। ਹੁਣ ਸੋਮਨਾਥ ਦੇ ਸਿਰ ਬਹੁਤ ਸਾਰਾ ਕਰਜ਼ਾ ਸੀ। ਉਸਦੇ ਘਰ ਇੰਨਾ ਵੀ ਪੈਸਾ ਨਹੀਂ ਸੀ ਕਿ ਉਹ ਦੋ ਵਕਤ ਦੀ ਰੋਟੀ ਖਾ ਸਕੇ। ਹੁਣ ਸੋਮਨਾਥ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਹੁਣ ਉਸ ਕੋਲ ਨਾ ਤਾਂ ਖਾਣਾ ਖਾਣ ਲਈ ਪੈਸੇ ਬਚੇ ਸੀ ਤੇ ਨਾ ਹੀ ਕੱਪੜੇ ਖਰੀਦਣ ਲਈ। ਉਹ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਹੁਣ ਸਾਰੇ ਸ਼ਹਿਰ ਵਿੱਚ ਸਭ ਨੂੰ ਪਤਾ ਲੱਗ ਚੁੱਕਿਆ ਸੀ ਕਿ ਸੋਮਨਾਥ ਕੰਗਾਲ ਹੋ ਗਿਆ ਹੈ, ਉਸ ਕੋਲ ਕੁਝ ਵੀ ਨਹੀਂ ਹੈ। ਜਦੋਂ ਸੋਮਨਾਥ ਕਿਸੇ ਕੋਲ ਮਦਦ ਮੰਗਣ ਜਾਂਦਾ ਤਾਂ ਹਰ ਕੋਈ ਉਸ ਨੂੰ ਨਾ ਕਰ ਦਿੰਦਾ। ਇੱਕ ਸਮਾਂ ਉਹ ਵੀ ਸੀ ਜਦੋਂ ਉਹਨਾਂ ਦੇ ਪਰਿਵਾਰ ਦਾ ਨਾਂ ਸ਼ਹਿਰ ਦੇ ਵੱਡੇ ਵੱਡੇ ਕਾਰੋਬਾਰੀਆਂ ਵਿੱਚ ਲਿਆ ਜਾਂਦਾ ਸੀ। ਪਰ ਸੋਮਨਾਥ ਦੀ ਇਸ ਗੰਦੀ ਆਦਤ ਕਾਰਨ ਉਹ ਸਾਰਾ ਕੁਝ ਗੁਆ ਚੁੱਕਿਆ ਸੀ। ਹੁਣ ਕੋਈ ਵੀ ਉਸ ਦੀ ਮਦਦ ਨਹੀਂ ਕਰਦਾ ਸੀ। ਲੋਕ ਉਸੇ ਵਿਅਕਤੀ ਦੀ ਇੱਜ਼ਤ ਕਰਦੇ ਨੇ ਜੋ ਮਿਹਨਤ ਨਾਲ ਕਮਾਈ ਕਰਕੇ ਆਪਣੀ ਜ਼ਿੰਦਗੀ ਵਿੱਚ ਇੱਕ ਸਫਲ ਵਿਅਕਤੀ ਬਣ ਕੇ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਕਾਇਮ ਕਰਦਾ ਹੈ। ਜਦੋਂ ਸੋਮਨਾਥ ਦੇ ਸਹੁਰੇ ਨੂੰ ਪਤਾ ਲੱਗਿਆ ਕਿ ਉਹਦਾ ਜਵਾਈ ਕੰਗਾਲ ਹੋ ਗਿਆ ਹੈ, ਤਾਂ ਉਹ ਆਪਣੀ ਧੀ ਦੀ ਚਿੰਤਾ ਕਰਦੇ ਹੋਏ ਤੁਰੰਤ ਆਪਣੀ ਧੀ ਨੂੰ ਮਿਲਣ ਗਿਆ। ਉਸਨੇ ਉੱਥੇ ਜਾ ਕੇ ਦੇਖਿਆ ਕਿ ਉਸਦੀ ਧੀ ਬਹੁਤ ਉਦਾਸ ਸੀ। ਉਸਦੀ ਧੀ ਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ। ਉਸਦਾ ਗੁਲਾਬ ਵਰਗਾ ਚਿਹਰਾ ਭੁੱਖ ਕਾਰਨ ਮੁਰਝਾ ਚੁੱਕਿਆ ਸੀ। ਆਪਣੀ ਬੇਟੀ ਦੀ ਅਜਿਹੀ ਹਾਲਤ ਦੇਖ ਕੇ ਉਹਨਾਂ ਨੂੰ ਸੋਮਨਾਥ ਤੇ ਬੜਾ ਗੁੱਸਾ ਆਇਆ। ਉਸਨੇ ਆਪਣੀ ਧੀ ਨੂੰ ਆਪਣੇ ਨਾਲ ਘਰ ਲੈ ਕੇ ਜਾਣ ਦਾ ਫੈਸਲਾ ਕੀਤਾ। ਉਸਨੇ ਨਾ ਤਾਂ ਸੋਮਨਾਥ ਨੂੰ ਕੁਝ ਕਿਹਾ ਤੇ ਨਾ ਹੀ ਕੁਝ ਸੁਣਿਆ। ਉਹ ਆਪਣੀ ਧੀ ਨੂੰ ਉਸਦੇ ਘਰ ਲੈ ਗਿਆ। ਇਹ ਦੇਖ ਕੇ ਸੋਮਨਾਥ ਬੜਾ ਦੁਖੀ ਹੋਇਆ। ਹੁਣ ਉਹ ਬਿਲਕੁਲ ਇਕੱਲਾ ਪੈ ਚੁੱਕਿਆ ਸੀ।
ਹੁਣ ਨਾ ਤਾਂ ਉਸ ਕੋਲ ਪੈਸਾ ਸੀ ਤੇ ਨਾ ਉਸ ਦੀ ਪਤਨੀ ਤੇ ਨਾ ਹੀ ਉਸ ਦੇ ਮਾਤਾ-ਪਿਤਾ। ਸਭ ਉਸ ਨੂੰ ਇਕੱਲਾ ਛੱਡ ਕੇ ਜਾ ਚੁੱਕੇ ਸੀ। ਹੁਣ ਸੋਮਨਾਥ ਨੂੰ ਉਹ ਸਭ ਕੁਝ ਯਾਦ ਆਉਣ ਲੱਗਿਆ ਜੋ ਉਸ ਦੇ ਪਿਤਾ ਨੇ ਉਸ ਨੂੰ ਸਮਝਾਇਆ ਸੀ। ਉਸ ਦੀ ਇਸ ਹਾਲਤ ਲਈ ਉਹ ਖੁਦ ਜ਼ਿੰਮੇਵਾਰ ਸੀ। ਉਹ ਅਚਾਨਕ ਆਪਣੇ ਆਪ ਨਾਲ ਗੱਲਾਂ ਕਰਨ ਲੱਗਾ ਤੇ ਉਸਨੇ ਕਿਹਾ ਕਿ ਇੱਕ ਦਿਨ ਸੀ ਜਦੋਂ ਮੈਂ ਸ਼ਹਿਰ ਦੇ ਵੱਡੇ ਕਾਰੋਬਾਰੀਆਂ ਵਿੱਚ ਗਿਣਿਆ ਜਾਂਦਾ ਸੀ ਤੇ ਅੱਜ ਮੇਰੇ ਕੋਲ ਖਾਣ ਲਈ ਰੋਟੀ ਵੀ ਨਹੀਂ ਹੈ। ਹੁਣ ਮੈਂ ਸਖਤ ਮਿਹਨਤ ਕਰਾਂਗਾ ਤੇ ਆਪਣਾ ਕਾਰੋਬਾਰ ਦੁਬਾਰਾ ਬਣਾਵਾਂਗਾ। ਇਹ ਸੋਚ ਕੇ ਸੋਮਨਾਥ ਆਪਣੇ ਸਹੁਰੇ ਨੂੰ ਮਿਲਣ ਜਾਂਦਾ ਹੈ ਤਾਂ ਜੋ ਉਸ ਕੋਲੋਂ ਕੁਝ ਪੈਸੇ ਉਧਾਰ ਲੈ ਕੇ ਆਪਣਾ ਕਾਰੋਬਾਰ ਦੁਬਾਰਾ ਸ਼ੁਰੂ ਕਰ ਸਕੇ। ਸਵੇਰੇ ਸਵੇਰੇ ਉਹ ਆਪਣੇ ਸਹੁਰੇ ਨੂੰ ਮਿਲਣ ਲਈ ਨਿਕਲ ਪੈਂਦਾ ਹੈ। ਸਹੁਰੇ ਘਰ ਪਹੁੰਚ ਕੇ ਉਹ ਆਪਣੀ ਹਾਲਤ ਦੇਖ ਕੇ ਰੋਣ ਲੱਗ ਜਾਂਦਾ ਹੈ। ਆਪਣੇ ਫਟੇ ਪੁਰਾਣੇ ਕੱਪੜਿਆਂ ਨੂੰ ਦੇਖ ਕੇ ਉਹ ਸੋਚਦਾ ਹੈ ਕਿ ਅਜਿਹੇ ਫਟੇ ਪੁਰਾਣੇ ਕੱਪੜਿਆਂ ਵਿੱਚ ਸਹੁਰੇ ਘਰ ਨਹੀਂ ਜਾ ਸਕਦਾ। ਮੈਂ ਸਾਫ਼ ਸੁਥਰੇ ਕੱਪੜੇ ਪਾ ਕੇ ਹੀ ਆਪਣੇ ਸਹੁਰੇ ਨੂੰ ਮਿਲਣ ਜਾਵਾਂਗਾ ਤੇ ਜੇਕਰ ਉਹ ਫਟੇ ਪੁਰਾਣੇ ਕੱਪੜੇ ਪਾ ਕੇ ਸਹੁਰੇ ਘਰ ਜਾਵੇਗਾ ਤਾਂ ਉਸ ਦੀ ਬਚੀ ਖੁਚੀ ਇੱਜ਼ਤ ਵੀ ਖਤਮ ਹੋ ਜਾਵੇਗੀ। ਇਹ ਸਭ ਸੋਚ ਕੇ ਉਹ ਇੱਧਰ-ਉੱਧਰ ਦੇਖਣ ਲੱਗਾ। ਉਹਦੀ ਨਜ਼ਰ ਇੱਕ ਕੱਪੜੇ ਦੀ ਦੁਕਾਨ ਤੇ ਪਈ। ਉਸਨੇ ਸੋਚਿਆ ਕਿ ਚਲੋ ਦੁਕਾਨ ਤੇ ਜਾ ਕੇ ਉਹ ਆਪਣੇ ਸਹੁਰੇ ਦੇ ਨਾਮ ਤੇ ਕੱਪੜੇ ਲੈ ਲਵੇਗਾ ਤੇ ਜਦੋਂ ਸਹੁਰੇ ਵੱਲੋਂ ਮੈਨੂੰ ਪੈਸੇ ਮਿਲ ਜਾਣਗੇ ਤਾਂ ਫਿਰ ਮੈਂ ਇਸ ਦੁਕਾਨ ਵਾਲੇ ਨੂੰ ਪੈਸੇ ਦੇ ਜਾਵਾਂਗਾ। ਇਹ ਸੋਚ ਕੇ ਜਦੋਂ ਉਹ ਦੁਕਾਨ ਵੱਲ ਵਧਿਆ ਤਾਂ ਅਚਾਨਕ ਉਸ ਦੀ ਨਜ਼ਰ ਇੱਕ ਨੌਜਵਾਨ ਤੇ ਪਈ, ਜਿਹਦੇ ਨਾਲ ਇੱਕ ਔਰਤ ਵੀ ਸੀ, ਜੋ ਕਿ ਇੱਕ ਇਮਾਰਤ ਦੇ ਓਹਲੇ ਹੋ ਕੇ ਕੁਝ ਗੱਲਬਾਤ ਕਰ ਰਹੇ ਸੀ। ਜਦੋਂ ਸੋਮਨਾਥ ਨੇ ਉਸ ਔਰਤ ਨੂੰ ਧਿਆਨ ਨਾਲ ਦੇਖਿਆ ਤਾਂ ਉਹਦੇ ਹੋਸ਼ ਉੱਡ ਗਏ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ ਸੀ, ਸਗੋਂ ਉਸ ਦੀ ਆਪਣੀ ਪਤਨੀ ਸੀ। ਫਿਰ ਸੋਮਨਾਥ ਨੇ ਆਪਣੀ ਪਤਨੀ ਤੇ ਨੌਜਵਾਨ ਦੀਆਂ ਗੱਲਾਂ ਧਿਆਨ ਨਾਲ ਸੁਣੀਆਂ। ਸੋਮਨਾਥ ਦੀ ਪਤਨੀ ਉਸ ਨੂੰ ਕਹਿ ਰਹੀ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾ ਕੇ ਸਾਰੀ ਉਮਰ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ ਤੇ ਮੈਂ ਤੈਨੂੰ ਅੱਜ ਇੱਥੇ ਇੱਕ ਰਾਜ਼ ਦੀ ਗੱਲ ਦੱਸਣ ਲਈ ਬੁਲਾਇਆ ਤਾਂ ਜੋ ਅਸੀਂ ਵਿਆਹ ਕਰਵਾ ਕੇ ਆਰਾਮ ਨਾਲ ਰਹਿ ਸਕੀਏ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਉਹ ਨੌਜਵਾਨ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਕਿ ਕਿਹੜਾ ਰਾਜ਼ ਹੈ, ਤੂੰ ਕਿਹੜੇ ਰਾਜ਼ ਦੀ ਗੱਲ ਕਰ ਰਹੀ ਹੈ? ਸੋਮਨਾਥ ਦੀ ਪਤਨੀ ਨੇ ਉਸ ਨੌਜਵਾਨ ਨੂੰ ਦੱਸਿਆ ਕਿ ਮੇਰਾ ਸਹੁਰਾ ਬਹੁਤ ਅਮੀਰ ਵਪਾਰੀ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਬੜੀ ਮਿਹਨਤ ਕੀਤੀ ਤੇ ਬਹੁਤ ਪੈਸਾ ਕਮਾਇਆ ਤੇ ਉਸਨੇ ਸੋਨੇ ਦੇ ਸਿੱਕਿਆਂ ਨਾਲ ਭਰੇ ਚਾਰ ਘੜੇ ਘਰ ਦੇ ਚਾਰੇ ਕੋਨਿਆਂ ਵਿੱਚ ਦੱਬ ਦਿੱਤੇ ਸੀ। ਉਸਨੇ ਇਹ ਕੰਮ ਇਸ ਲਈ ਕੀਤਾ ਸੀ ਤਾਂ ਜੋ ਉਸ ਪੈਸੇ ਨੂੰ ਮਾੜੇ ਸਮੇਂ ਵਿੱਚ ਵਰਤਿਆ ਜਾ ਸਕੇ। ਉਸਨੇ ਇਸ ਪੈਸੇ ਬਾਰੇ ਆਪਣੇ ਜੂਏਬਾਜ਼ ਪੁੱਤਰ ਨੂੰ ਕਦੇ ਨਹੀਂ ਦੱਸਿਆ।
ਕਿਉਂਕਿ ਉਸ ਨੂੰ ਡਰ ਸੀ ਕਿ ਉਸ ਦਾ ਜੁਆਰੀ ਪੁੱਤਰ ਇਹ ਪੈਸਾ ਵੀ ਜੂਏ ਵਿੱਚ ਖਰਚ ਕਰ ਸਕਦਾ ਹੈ। ਫਿਰ ਸੋਮਨਾਥ ਦੀ ਪਤਨੀ ਨੇ ਉਸ ਨੌਜਵਾਨ ਨੂੰ ਕਿਹਾ ਕਿ ਤੂੰ ਜਲਦੀ ਮੇਰੇ ਸਹੁਰੇ ਘਰ ਜਾ ਤੇ ਉਹ ਘਰ ਮੇਰੇ ਮੂਰਖ ਪਤੀ ਤੋਂ ਖਰੀਦ ਲੈ। ਤੈਨੂੰ ਉਹ ਘਰ ਬਹੁਤ ਆਸਾਨੀ ਨਾਲ ਦੇ ਦੇਵੇਗਾ, ਕਿਉਂਕਿ ਉਹ ਆਪਣੀ ਸਾਰੀ ਬਚਤ ਜੂਏ ਵਿੱਚ ਗੁਆ ਚੁੱਕਿਆ ਹੈ। ਫਿਰ ਤੂੰ ਉਸ ਘਰ ਦੇ ਚਾਰੇ ਕੋਨੇ ਪੱਟ ਕੇ ਉਹਨਾਂ ਚਾਰਾਂ ਘੜਿਆਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਵੀਂ। ਉਸ ਤੋਂ ਬਾਅਦ ਸਾਨੂੰ ਕਦੇ ਪੈਸਾ ਕਮਾਉਣ ਦੀ ਜ਼ਰੂਰਤ ਹੀ ਨਹੀਂ ਪਵੇਗੀ ਤੇ ਫਿਰ ਅਸੀਂ ਸਾਰੀ ਉਮਰ ਖੁਸ਼ੀ ਨਾਲ ਜੀਵਾਂਗੇ। ਆਪਣੀ ਪਤਨੀ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਸੋਮਨਾਥ ਬਹੁਤ ਦੁਖੀ ਹੋਇਆ। ਉਹ ਸੋਚਣ ਲੱਗਿਆ ਕਿ ਅੱਜ ਮੇਰੀਆਂ ਮਾੜੀਆਂ ਆਦਤਾਂ ਕਾਰਨ ਮੇਰੀ ਪਤਨੀ ਹੀ ਮੇਰੀ ਨਹੀਂ, ਸਗੋਂ ਕਿਸੇ ਹੋਰ ਮਰਦ ਨਾਲ ਉਸ ਦਾ ਸਾਥ ਦੇ ਰਹੀ ਹੈ। ਇੱਥੋਂ ਤੱਕ ਕਿ ਉਹ ਉਸ ਨਾਲ ਵਿਆਹ ਕਰਨ ਦੀ ਯੋਜਨਾ ਬਣਾ ਰਹੀ ਹੈ। ਪਰ ਮੈਂ ਅਜਿਹਾ ਕਦੇ ਨਹੀਂ ਹੋਣ ਦਿਆਂਗਾ। ਮੈਂ ਕਦੇ ਵੀ ਆਪਣੇ ਪਿਤਾ ਦੀ ਕਮਾਈ ਇਸ ਆਦਮੀ ਦੇ ਹੱਥਾਂ ਵਿੱਚ ਨਹੀਂ ਜਾਣ ਦਿਆਂਗਾ। ਮੰਨਿਆ ਕਿ ਮੈਂ ਬੁਰੀ ਸੰਗਤ ਵਿੱਚ ਪੈ ਗਿਆ ਸੀ, ਮੈਂ ਜੂਏ ਦਾ ਆਦੀ ਸੀ, ਪਰ ਹੁਣ ਮੈਨੂੰ ਸਭ ਕੁਝ ਸਮਝ ਵਿੱਚ ਆ ਚੁੱਕਿਆ ਹੈ। ਹੁਣ ਮੈਂ ਆਪਣੇ ਪਿਤਾ ਦੀ ਦੌਲਤ ਨੂੰ ਇਸ ਤਰ੍ਹਾਂ ਲੁੱਟਣ ਨਹੀਂ ਦੇਵਾਂਗਾ। ਇਹ ਸਭ ਕੁਝ ਸੋਚ ਕੇ ਸੋਮਨਾਥ ਤੁਰੰਤ ਆਪਣੇ ਸ਼ਹਿਰ ਲਈ ਰਵਾਨਾ ਹੋ ਜਾਂਦਾ ਹੈ। ਉਹ ਸਵੇਰੇ ਆਪਣੇ ਘਰ ਪਹੁੰਚ ਜਾਂਦਾ ਹੈ। ਘਰ ਪਹੁੰਚ ਕੇ ਉਹ ਬਿਨਾਂ ਸਮਾਂ ਬਰਬਾਦ ਕੀਤੇ ਆਪਣੇ ਘਰ ਦੇ ਚਾਰੇ ਕੋਨਿਆਂ ਦੀ ਖੁਦਾਈ ਸ਼ੁਰੂ ਕਰ ਦਿੰਦਾ ਹੈ। ਖੋਦਣ ਤੋਂ ਥੋੜ੍ਹੀ ਦੇਰ ਬਾਅਦ ਉਸ ਨੂੰ ਚਾਰੇ ਸੋਨੇ ਦੇ ਸਿੱਕਿਆਂ ਦੇ ਘੜੇ ਮਿਲ ਜਾਂਦੇ ਨੇ। ਫਿਰ ਉਹ ਉਹਨਾਂ ਵਿੱਚੋਂ ਸੋਨੇ ਦੇ ਸਿੱਕੇ ਕੱਢਦਾ ਹੈ ਤੇ ਉਹਨਾਂ ਘੜਿਆਂ ਨੂੰ ਕੋਲੇ ਨਾਲ ਭਰ ਦਿੰਦਾ ਹੈ ਤੇ ਵਾਪਸ ਉਸੇ ਥਾਂ ਤੇ ਰੱਖ ਦਿੰਦਾ ਹੈ। ਇਸ ਤੋਂ ਬਾਅਦ ਸੋਮਨਾਥ ਆਪਣੀ ਪਤਨੀ ਦੇ ਪ੍ਰੇਮੀ ਦਾ ਇੰਤਜ਼ਾਰ ਕਰਨ ਲੱਗਦਾ ਹੈ। ਕੁਝ ਦਿਨਾਂ ਬਾਅਦ ਉਸ ਦੀ ਪਤਨੀ ਦਾ ਪ੍ਰੇਮੀ ਉਸ ਦੇ ਘਰ ਆ ਜਾਂਦਾ ਹੈ। ਉਸ ਦੇ ਘਰ ਆਉਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਸੁਣਿਆ ਹੈ ਕਿ ਇਹ ਘਰ ਵਿਕਣ ਲਈ ਉਪਲਬਧ ਹੈ, ਤੁਸੀਂ ਮੈਨੂੰ ਇਹ ਘਰ ਵੇਚ ਸਕਦੇ ਹੋ, ਕਿਉਂਕਿ ਮੈਂ ਇਸ ਸ਼ਹਿਰ ਵਿੱਚ ਆਪਣਾ ਕਾਰੋਬਾਰ ਕਰਨਾ ਚਾਹੁੰਦਾ। ਮੈਨੂੰ ਇੱਕ ਘਰ ਚਾਹੀਦਾ ਹੈ ਤੇ ਤੁਹਾਨੂੰ ਪੈਸੇ ਚਾਹੀਦੇ ਨੇ। ਸਾਡੀਆਂ ਦੋਵਾਂ ਦੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ। ਤੇ ਸੋਮਨਾਥ ਇਸ ਮੌਕੇ ਦੀ ਉਡੀਕ ਕਰ ਰਿਹਾ ਸੀ। ਪਰ ਦੋਸਤੋ, ਕਹਿੰਦੇ ਹੁੰਦੇ ਆ ਨਾ ਕਿ ਜੇਕਰ ਸੱਚਾਈ ਪਤਾ ਹੋਵੇ ਤਾਂ ਝੂਠ ਸੁਣਨ ਵਿੱਚ ਹੋਰ ਵੀ ਸਵਾਦ ਆਉਂਦਾ ਹੈ। ਉਸ ਆਦਮੀ ਦੀਆਂ ਸਾਰੀਆਂ ਯੋਜਨਾਵਾਂ ਨੂੰ ਪਹਿਲਾਂ ਹੀ ਜਾਣਦਾ ਸੀ। ਉਸਨੇ ਤੁਰੰਤ ਆਪਣਾ ਘਰ ਉਸ ਨੂੰ ਵੇਚ ਦਿੱਤਾ ਤੇ ਫਿਰ ਸੋਮਨਾਥ ਘਰ ਵੇਚ ਕੇ ਮਿਲੇ ਪੈਸੇ ਤੇ ਸੋਨੇ ਦੇ ਸਿੱਕੇ ਲੈ ਕੇ ਕਿਤੇ ਦੂਰ ਹੋਰ ਸ਼ਹਿਰ ਚਲਾ ਗਿਆ, ਤਾਂ ਕਿ ਉਹ ਉੱਥੇ ਜਾ ਕੇ ਆਪਣਾ ਨਵਾਂ ਕੰਮ ਸ਼ੁਰੂ ਕਰ ਸਕੇ। ਉੱਥੇ ਪਹੁੰਚ ਕੇ ਸੋਮਨਾਥ ਨੇ ਕਾਰੋਬਾਰ ਸ਼ੁਰੂ ਕਰ ਦਿੱਤਾ। ਸ਼ੁਰੂਆਤ ਵਿੱਚ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਸਨੇ ਸਖਤ ਮਿਹਨਤ ਕੀਤੀ ਤੇ ਬੁਰੀਆਂ ਆਦਤਾਂ ਨੂੰ ਆਪਣੇ ਤੋਂ ਦੂਰ ਰੱਖਿਆ। ਬਹੁਤ ਵਾਰ ਕਾਰੋਬਾਰ ਵਿੱਚ ਕੁਝ ਉਤਰਾਅ ਚੜ੍ਹਾਅ ਆਉਂਦੇ ਰਹੇ, ਪਰ ਉਸਨੇ ਸਭ ਕੁਝ ਸੰਭਾਲਿਆ। ਉਸਨੇ ਕੁਝ ਹੀ ਸਮੇਂ ਵਿੱਚ ਬਹੁਤ ਸਾਰਾ ਪੈਸਾ ਕਮਾ ਲਿਆ। ਫਿਰ ਉਸ ਸ਼ਹਿਰ ਵਿੱਚ ਰਹਿਣ ਵਾਲੇ ਇੱਕ ਸੇਠ ਦੀ ਅੱਖ ਸੋਮਨਾਥ ਉੱਤੇ ਪੈਂਦੀ ਹੈ। ਸੇਠ ਨੇ ਸੋਮਨਾਥ ਨੂੰ ਦੇਖਿਆ ਤੇ ਸੋਚਿਆ ਕਿ ਇਹ ਨੌਜਵਾਨ ਬੜਾ ਮਿਹਨਤੀ ਹੈ। ਇੰਨੇ ਥੋੜ੍ਹੇ ਸਮੇਂ ਵਿੱਚ ਹੀ ਇਹਨੇ ਆਪਣੇ ਕਾਰੋਬਾਰ ਨੂੰ ਇੰਨੀ ਉਚਾਈ ਤੱਕ ਪਹੁੰਚਾਇਆ ਹੈ। ਮੈਂ ਆਪਣੀ ਧੀ ਦਾ ਵਿਆਹ ਇਸ ਨੌਜਵਾਨ ਨਾਲ ਕਰਾਂਗਾ। ਮੈਨੂੰ ਆਪਣੀ ਧੀ ਲਈ ਇਸ ਤੋਂ ਵਧੀਆ ਵਰ ਨਹੀਂ ਲੱਭ ਸਕਦਾ। ਫਿਰ ਉਹ ਸੇਠ ਸੋਮਨਾਥ ਕੋਲ ਗਿਆ। ਉਸਨੇ ਉਸ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ। ਸੋਮਨਾਥ ਨੇ ਵੀ ਸੇਠ ਦਾ ਪ੍ਰਸਤਾਵ ਮੰਨ ਲਿਆ। ਸੇਠ ਨੇ ਆਪਣੀ ਧੀ ਦਾ ਵਿਆਹ ਸੋਮਨਾਥ ਨਾਲ ਕਰਵਾ ਦਿੱਤਾ। ਹੁਣ ਸੋਮਨਾਥ ਕੋਲ ਸਭ ਕੁਝ ਪਹਿਲਾਂ ਵਾਂਗ ਹੀ ਮੁੜ ਆਇਆ ਸੀ। ਉਸਨੇ ਪੈਸੇ ਵੀ ਕਮਾ ਲਏ ਸੀ, ਇੱਜ਼ਤ ਕਮਾ ਲਈ ਸੀ, ਵਿਆਹ ਵੀ ਹੋ ਚੁੱਕਿਆ ਸੀ। ਹੁਣ ਉਸ ਕੋਲ ਸਭ ਕੁਝ ਸੀ। ਹੁਣ ਸੋਮਨਾਥ ਆਪਣਾ ਜੀਵਨ ਖੁਸ਼ੀ ਨਾਲ ਬਤੀਤ ਕਰ ਰਿਹਾ ਸੀ। ਹੁਣ ਉਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੂਜੇ ਪਾਸੇ ਸੋਮਨਾਥ ਦੀ ਪੁਰਾਣੀ ਪਤਨੀ ਦਾ ਪ੍ਰੇਮੀ ਉਸ ਘਰ ਨੂੰ ਲੈ ਕੇ ਬੜਾ ਖੁਸ਼ ਹੋ ਰਿਹਾ ਸੀ, ਪਰ ਜਦੋਂ ਉਸਨੇ ਘਰ ਦੇ ਚਾਰੇ ਕੋਨੇ ਪੁੱਟੇ ਤਾਂ ਸੋਨੇ ਦੇ ਸਿੱਕਿਆਂ ਦੀ ਬਜਾਏ ਉਸ ਨੂੰ ਕੋਲੇ ਨਾਲ ਭਰੇ ਚਾਰ ਘੜੇ ਮਿਲੇ ਤੇ ਕੋਲੇ ਨਾਲ ਭਰੇ ਘੜੇ ਵੇਖ ਕੇ ਉਹ ਛਾਤੀ ਪਿੱਟ ਕੇ ਰੋਣ ਲੱਗ ਪਿਆ। ਉਸ ਨੌਜਵਾਨ ਨੂੰ ਸੋਮਨਾਥ ਦੀ ਪਤਨੀ ਉੱਪਰ ਬੜਾ ਗੁੱਸਾ ਆ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਕਾਸ਼ ਉਸਨੇ ਉਸ ਦੀ ਗੱਲ ਨਾ ਸੁਣੀ ਹੁੰਦੀ। ਜੇ ਮੈਂ ਉਹਦੀ ਗੱਲ ਨਾ ਸੁਣੀ ਹੁੰਦੀ ਤਾਂ ਅੱਜ ਮੈਨੂੰ ਆਪਣਾ ਪੈਸਾ ਨਾ ਗਵਾਉਣਾ ਪੈਂਦਾ। ਸੋਨੇ ਦੇ ਸਿੱਕਿਆਂ ਨਾਲ ਭਰੇ ਘੜੇ ਮਿਲਣਾ ਤਾਂ ਦੂਰ, ਮੇਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਵੀ ਜਾਂਦੀ ਰਹੀ। ਇਸ ਤੋਂ ਬਾਅਦ ਨੌਜਵਾਨ ਨੇ ਆਪਣੀ ਪ੍ਰੇਮਿਕਾ ਯਾਨੀ ਸੋਮਨਾਥ ਦੀ ਪਤਨੀ ਨੂੰ ਸਬਕ ਸਿਖਾਉਣ ਲਈ ਉਸ ਨੂੰ ਛੱਡ ਦਿੱਤਾ। ਉਹ ਵਾਪਸ ਆਪਣੇ ਪਿੰਡ ਆ ਗਿਆ ਤੇ ਆਪਣੀ ਪ੍ਰੇਮਿਕਾ ਨੂੰ ਬੁਲਾ ਕੇ ਕਿਹਾ ਕਿ ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੇਰੀ ਸਾਰੀ ਬਚਤ ਬਰਬਾਦ ਕਰ ਦਿੱਤੀ, ਹੁਣ ਮੇਰੇ ਕੋਲ ਕੁਝ ਨਹੀਂ ਬਚਿਆ। ਅੱਜ ਤੋਂ ਬਾਅਦ ਮੈਨੂੰ ਕਦੇ ਆਪਣਾ ਮੂੰਹ ਨਾ ਦਿਖਾਵੀਂ, ਚਲੀ ਜਾ ਮੇਰੇ ਸਾਹਮਣਿਓਂ। ਉਧਰ ਸੋਮਨਾਥ ਨੇ ਆਪਣੀ ਗਲਤੀ ਤੋਂ ਸਿੱਖਿਆ ਸੀ ਕਿ ਜੇਕਰ ਤੁਸੀਂ ਮਾੜੇ ਕਰਮ ਕਰੋਗੇ ਤਾਂ ਤੁਹਾਨੂੰ ਬੁਰਾ ਫਲ ਮਿਲੇਗਾ। ਜੇਕਰ ਇਸ ਕਹਾਣੀ ਦੇ ਸਬਕ ਤੇ ਨਜ਼ਰ ਮਾਰੀਏ ਤਾਂ ਸੋਮਨਾਥ ਸ਼ੁਰੂ ਵਿੱਚ ਜੂਏ ਦਾ ਆਦੀ ਸੀ, ਇਸ ਲਈ ਉਸ ਕੋਲ ਕੁਝ ਵੀ ਨਹੀਂ ਸੀ। ਉਹ ਸੜਕ ਤੇ ਆ ਗਿਆ ਸੀ। ਉਸ ਦੀ ਪਤਨੀ ਨੇ ਵੀ ਉਸ ਨੂੰ ਛੱਡ ਦਿੱਤਾ ਸੀ। ਇਹ ਉਹਦੇ ਕਰਮਾਂ ਦਾ ਨਤੀਜਾ ਸੀ। ਜੇਕਰ ਉਸਨੇ ਆਪਣਾ ਕਾਰੋਬਾਰ ਚੰਗਾ ਕੀਤਾ ਹੁੰਦਾ ਤਾਂ ਸ਼ਾਇਦ ਉਸ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਚਲੋ ਕਿਸੇ ਤਰ੍ਹਾਂ ਸੋਮਨਾਥ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਦੀ ਜ਼ਿੰਦਗੀ ਬਦਲ ਗਈ।
ਇਸ ਤੋਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਭਾਵੇਂ ਕਿੰਨੇ ਵੀ ਬੁਰੇ ਕੰਮ ਕੀਤੇ ਹੋਣ, ਪਰ ਅਸੀਂ ਹਮੇਸ਼ਾ ਨਵੇਂ ਸਿਰੇ ਤੋਂ ਸ਼ੁਰੂਆਤ ਕਰ ਸਕਦੇ ਹਾਂ। ਚੰਗੇ ਕਰਮ ਕਰਨ ਦੇ ਲਈ ਕੋਈ ਵੀ ਸਮਾਂ ਨਹੀਂ ਹੁੰਦਾ, ਜਾਂ ਸਿਰਫ ਇੰਨਾ ਕਹਿ ਲਵੋ ਕਿ ਹਰ ਵਕਤ ਅਨੁਕੂਲ ਹੁੰਦਾ ਹੈ। ਤੇ ਦੂਜੇ ਪਾਸੇ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਮਾੜੇ ਸਮੇਂ ਵਿੱਚ ਆਪਣਿਆਂ ਦਾ ਸਾਥ ਛੱਡ ਦਈਏ, ਉਹਨਾਂ ਨੂੰ ਧੋਖਾ ਦੇ ਦਈਏ, ਤਾਂ ਉਹਨਾਂ ਦਾ ਵੀ ਬਹੁਤ ਬੁਰਾ ਨਤੀਜਾ ਨਿਕਲਦਾ ਹੈ। ਜਿਵੇਂ ਕਿ ਸੋਮਨਾਥ ਦੀ ਪਤਨੀ ਨੇ ਉਸ ਨਾਲ ਧੋਖਾ ਕੀਤਾ ਸੀ, ਪਰ ਇਸ ਧੋਖੇ ਕਾਰਨ ਉਹ ਆਪਣਾ ਸਭ ਕੁਝ ਗੁਆ ਬੈਠੀ, ਇੱਥੋਂ ਤੱਕ ਕਿ ਉਸ ਨੂੰ ਇੱਜ਼ਤ ਵੀ ਗਵਾਉਣੀ ਪਈ। ਜੇਕਰ ਸੋਮਨਾਥ ਦੀ ਪਤਨੀ ਕੇਵਲ ਉਸ ਦੀ ਭੈੜੀ ਆਦਤ ਕਾਰਨ ਹੀ ਉਸ ਤੋਂ ਦੂਰ ਚਲੀ ਗਈ ਸੀ, ਤਾਂ ਵੀ ਉਸਨੇ ਕੁਝ ਗਲਤ ਨਹੀਂ ਸੀ ਕੀਤਾ, ਕਿਉਂਕਿ ਇਸ ਦੀ ਵਜ੍ਹਾ ਖੁਦ ਸੋਮਨਾਥ ਹੀ ਸੀ। ਪਰ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਨੂੰ ਧੋਖਾ ਦੇਣ ਦੀ ਯੋਜਨਾ ਉਸ ਨੂੰ ਬਹੁਤ ਮਹਿੰਗੀ ਪਈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਤੁਹਾਨੂੰ ਇਹ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।